Senior teacher Punjabi ਲਈ ਲਾਹੇਵੰਦ ਕਿਤਾਬਾਂ। ਸਭ ਤੋਂ ਪਹਿਲਾਂ ਤਾਂ Senior Teacher Punjabi ਦੀ ਜਿਹੜੀ ਆਪਣੀ ਇੱਕ ਕਿਤਾਬ ਆਈ ਹੈ, ਆਪਣੇ ਜਿਹੜੇ ਨੋਟਸ ਹੈ, ਨੋਟਸ ਦੇ ਉੱਤੇ ਆਧਾਰਿਤ ਕਿਤਾਬ ਹੈ ਜੋ ਉਹ ਹੈਗੀ ਹੈ। ਮਿਆਰੀ ਜਿਹੜੀਆਂ ਪੰਜਾਬੀ ਦੀ ਕਿਤਾਬਾਂ ਹੈ ਉਹਦੇ ਵਿੱਚੋਂ ਮੈਟਰ ਛਾਂਟ ਕੇ ਬਣਾਇਆ ਗਿਆ ਹੈ। ਔਰ ਫਸਟ ਗ੍ਰੇਡ ਪੇਪਰ ਦੇ ਵਿੱਚ ਵੀ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੇ ਪ੍ਰਸ਼ਨ ਹੈ ਇਸ ਕਿਤਾਬ ਚੋਂ ਆਏ ਹੈਗੇ ਆ। ਔਰ ਉਸ ਤੋਂ ਬਾਅਦ ਇਹ ਮੇਰੇ ਨੋਟਸ ਰੂਪੀ ਕਿਤਾਬ ਹੀ ਹੈ। ਔਰ ਉਸ ਤੋਂ ਬਾਅਦ ਇਹ ਜਿਹੜੀ ਦਸ ਹਜ਼ਾਰ ਪੰਜਾਬੀ ਪ੍ਰਸ਼ਨ ਬੈਂਕ ਹੈ, ਇਹਦੇ ਵਿੱਚ ਲਗਭਗ ਜਿਹੜੇ ਪੰਜਾਹ ਪੇਪਰ ਹੈਗੇ ਆ ਉਹ ਹੈਗੇ ਆ, ਜਿਹਦੇ ਵਿੱਚੋਂ ਪੈਂਤੀ ਛੱਤੀ ਛੱਤੀ ਪੇਪਰ ਹੈ ਉਹ Punjab, Rajasthan, Haryana, Delhi, Chandigarh second grade, first grade, Punjab master cadre ਦੇ, ਯਾਨੀ ਇਸ ਲੈਵਲ ਦੇ ਜਿਹੜੇ ਪੇਪਰ ਹੋਏ ਆ ਉਹ ਸਾਰਿਆਂ ਦੇ ਦਿੱਤੇ ਗਏ ਆ। ਉਸ ਤੋਂ ਬਾਅਦ ਨੈਟ ਦੇ ਵਿੱਚੋਂ ਸੈਕੰਡ ਗ੍ਰੇਡ ਨੂੰ ਮੁੱਖ ਰੱਖਦਿਆਂ ਹੋਇਆ ਜੋ ਹੈ ਪ੍ਰਸ਼ਨ ਛਾਂਟੇ ਗਏ ਔਰ ਪਾਏ ਗਏ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਦੇ ਅੰਦਰ ਜਿਹੜੀਆਂ ਪਿਛਲੇ ਦੋ ਸਾਲਾਂ ਤੋਂ ਕਿਤਾਬਾਂ ਉਹ ਚੱਲ ਰਹੀਆਂ ਹੈਗੀਆਂ ਉਹਨਾਂ ਬਾਰੇ, ਸਮੈਸਟਰ ਥਰਡ ਦੇ ਅੰਦਰ ਆ ਮੱਧਕਾਲੀਨ ਪੰਜਾਬੀ ਕਾਵਿ ਲਹਿਰਾਂ ਕਿਤਾਬ ਲੱਗੀ ਦੀ ਹੈ, ਜਿਹਦੇ ਸੰਪਾਦਕ ਨੇ ਸਰਦਾਰ ਕੁਲਦੀਪ ਸਿੰਘ ਔਰ ਡਾਕਟਰ ਸੰਦੀਪ ਸਿੰਘ ਮੁੰਡੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਚੌਥੇ ਸਮੈਸਟਰ ਦੇ ਅੰਦਰ ਕਥਾਦੀਪ ਜਿਹੜੀ ਕਿਤਾਬ ਹੈ ਉਹ ਲੱਗੀ ਦੀ ਹੈਗੀ ਹੈ। ਔਰ ਜਿਹੜਾ ਪੰਜਵਾਂ ਸਮੈਸਟਰ ਹੈਗਾ ਉਸ ਦੇ ਅੰਦਰ ਜਿਹੜੀ ਕਾਵਿ ਉਡਾਰੀ ਜਿਹੜੀ ਕਿਤਾਬ ਹੈ ਉਹ ਲੱਗੀ ਦੀ ਹੈ। ਔਰ ਛਠਾ ਸਮੈਸਟਰ ਹੈ ਉਸ ਦੇ ਅੰਦਰ ਅਰਮਾਨੀ ਪੈੜਾਂ, ਇਹ ਜਿਹੜੀਆਂ ਚਾਰ ਚਾਰੇ ਕਿਤਾਬਾਂ ਹੈ ਉਹਨਾਂ ਦੇ ਜਿਹੜੇ ਸੰਪਾਦਕ ਹੈਗੇ ਆ ਉਹ ਡਾਕਟਰ ਕੁਲਦੀਪ ਸਿੰਘ, ਡਾਕਟਰ ਸੰਦੀਪ ਸਿੰਘ ਮੁੰਡੇ, ਉਹਨਾਂ ਦੀ ਕਿਤਾਬ ਹੈਗੀ ਹੈ। ਤੇ ਇਹ ਜਿਹੜੀਆਂ ਕਿਤਾਬਾਂ ਹੈ ਸਾਰੀਆਂ ਕਿਤਾਬਾਂ ਤੁਹਾਨੂੰ ਹਰ ਥਾਂ ਮਿਲ ਜਾਣਗੀਆਂ। ਗੰਗਾਨਗਰ ਦੇ ਅੰਦਰ ਵੀ ਉਪਲਬਧ ਹੈ, ਹਨੂਮਾਨਗੜ੍ਹ ਅੰਦਰ ਵੀ ਉਪਲਬਧ ਹੈ, ਵਰਨਾ ਜ਼ਿਲ੍ਹਾ ਹੈੱਡਕੁਆਟਰ ਤੇ ਨਿਸ਼ਚਿਤ ਤੌਰ ਤੇ ਹੈ ਤੁਹਾਨੂੰ ਇਹ ਕਿਤਾਬਾਂ ਹੈ ਮਿਲਣਗੀਆਂ, ਤੁਸੀਂ ਉੱਥੋਂ ਲੈ ਸਕਦੇ ਹੋ। ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਆਪਾਂ ਨੂੰ ਛਠੀ ਤੋਂ ਲੈ ਕੇ ਜਿਹੜੀ ਬਾਰ੍ਹਵੀਂ ਦੀ ਕਿਤਾਬ ਹੈ ਉਹ ਵੀ ਰਾਜਸਥਾਨ ਬੋਰਡ ਵਾਲੀਆਂ ਪੜ੍ਹਨੀਆਂ ਹੈਗੀਆਂ। ਉਸ ਤੋਂ ਬਾਅਦ ਬੀਏ ਦੀ ਜਿਹੜੀਆਂ ਪੁਰਾਣੀਆਂ ਕਿਤਾਬਾਂ ਹੈ ਉਹਨਾਂ ਨੂੰ ਪੜ੍ਹਨਾ ਹੈ। ਉਸ ਤੋਂ ਬਾਅਦ ਮਿਆਰੀ ਕਿਤਾਬਾਂ ਦੀ ਲਿਸਟ ਹੈ, ਇਸ ਦੇ ਪਿੱਛੇ ਸੀਨੀਅਰ ਟੀਚਰ ਜਿਹੜੀ ਮੇਰੀ ਕਿਤਾਬ ਹੈ ਉਹਦੇ ਪਿੱਛੇ ਇੱਕ ਮਿਆਰੀ ਕਿਤਾਬਾਂ ਦੀ ਲਿਸਟ ਹੈ, ਉਹ ਵੀ ਪੜ੍ਹਨਾ, ਜਿਹਦੇ ਵਿੱਚੋਂ ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਰਤਨ ਸਿੰਘ ਜੱਗੀ। ਇਹਦੇ ਵਿੱਚ ਕੀ ਕਰਨਾ ਹੈ ਕਿ ਤੁਸੀਂ ਗੁਰਮਤਿ ਵਾਲਾ, ਸੂਫੀ ਵਾਲਾ ਜਿਹੜਾ ਪਾਰਟ ਹੈ ਉਹ ਪੜ੍ਹਨਾ ਹੈ, ਆਪਣੇ ਪਾਠਕ੍ਰਮ ਤੋਂ ਸੰਬੰਧਿਤ ਜੋ ਪਾਰਟ ਹੈ ਉਸ ਨੂੰ ਪੜ੍ਹਨਾ ਹੈਗਾ। ਔਰ ਉਸ ਤੋਂ ਬਾਅਦ ਕਿਰਪਾਲ ਸਿੰਘ ਕਸੇਲ ਦੀ ਕਿਤਾਬ, ਉਹਦੇ ਵਿੱਚੋਂ ਉਹੀ ਪੜ੍ਹਨਾ ਹੈ ਜੋ ਆਪਣੇ ਪਾਠਕ੍ਰਮ ਦੇ ਅੰਦਰ ਦਿੱਤਾ ਹੋਇਆ ਹੈਗਾ। ਤੇ ਪੰਜਾਬੀ ਵਿਆਕਰਣ ਦੀ ਜਿਹੜੀ ਕਿਤਾਬ ਹੈ, ਪੰਜਾਬ ਸਿੱਖਿਆ ਬੋਰਡ ਦੀ ਕਿਤਾਬ ਹੈ, ਉਹ ਆਪਾਂ ਪੜ੍ਹ ਸਕਦੇ ਹਾਂ। ਬੂਟਾ ਸਿੰਘ ਬਰਾੜ ਦੀਆਂ ਜਿਹੜੀ ਕਿਤਾਬਾਂ ਹੈ ਉਹ ਪੜ੍ਹ ਸਕਦੇ ਹਾਂ। ਉਸ ਤੋਂ ਬਾਅਦ ਪੰਜਾਬੀ ਅਕਾਦਮੀ ਦਿੱਲੀ ਦੀ ਜਿਹੜੀਆਂ ਕਿਤਾਬਾਂ ਹੈ, ਸੂਫੀ ਤੋਂ ਸੰਬੰਧਿਤ, ਗੁਰਮਤਿ ਕਾਵਿ ਤੋਂ ਸੰਬੰਧਿਤ, ਵਾਰ, ਕਿੱਸਾ, ਨਾਵਲ, ਨਾਟਕ ਤੋਂ ਸੰਬੰਧਿਤ ਹੈ ਜਾਂ ਆਧੁਨਿਕ ਪੰਜਾਬੀ ਵਾਰਤਕ ਹੈ ਉਸ ਤੋਂ ਸੰਬੰਧਿਤ, ਜਿਹੜੀਆਂ ਕਿਤਾਬਾਂ ਦੇ ਮੈਂ ਨਾਮ ਬੋਲ ਰਿਹਾ ਉਹ ਤੁਸੀਂ ਵੇਖ ਲਿਓ, ਵਰਨਾ ਲਿਸਟ ਇਸ ਕਿਤਾਬ ਦੇ ਪਿੱਛੇ ਦਿੱਤੀ ਹੋਈ ਹੈ। ਔਰ ਸੱਭਿਆਚਾਰ ਲਈ ਜੀਤ ਸਿੰਘ ਜੋਸ਼ੀ ਦੀ ਕਿਤਾਬ ਹੈ। ਔਰ ਅਧਿਆਪਨ ਦੇ ਲਈ ਇੱਕੋ ਕਿਤਾਬ ਬਸ ਉਹ ਬਹੁਤ ਹੈ, ਇੰਦਰਦੇਵ ਨੰਦਰਾ ਦੀ ਜਿਹੜੀ ਕਿਤਾਬ ਹੈ ਉਹ ਆਪਾਂ ਪੜ੍ਹ ਸਕਦੇ ਹਾਂ। ਔਰ ਭਾਸ਼ਾ ਤੇ ਪੰਜਾਬੀ ਭਾਸ਼ਾ ਹਰਕੀਰਤ ਸਿੰਘ ਦੀ ਕਿਤਾਬ ਹੈ, ਭਾਸ਼ਾ ਤੇ ਉਪਭਾਸ਼ਾ ਲਈ ਉਹ ਬਹੁਤ ਹੀ ਵਧੀਆ ਤੇ ਲਾਹੇਵੰਦ ਕਿਤਾਬਾਂ ਨੇ। ਇਹ ਕੁਝ ਕਿਤਾਬਾਂ ਨੇ ਜੋ ਸੀਨੀਅਰ ਟੀਚਰ ਲਈ ਕਾਫੀ ਲਾਹੇਵੰਦ ਨੇ, ਉਹ ਤੁਸੀਂ ਲੈ ਸਕਦੇ ਹੋ ਔਰ ਕਾਮਯਾਬ ਹੋ ਸਕਦੇ ਹੋ। ਧੰਨਵਾਦ।